ਤਾਂ ਵੀਰਿਓ, ਹੁਣ ਆਪਾਂ ਚੱਲੇ ਆਂ ਦੁਬਾਰਾ ਪਨੀਰੀ ਕਹਿੰਦੇ ਤਿਆਰ ਕਰਨ ਤੇ ਖੇਤ ਵਾਹਣ। ਤੇ ਆਪਾਂ ਕਹਿੰਦੇ ਰੂਟਾਵੀਟਰ ਪਾ ਲਿਆ। ਤੇ ਇੱਧਰ ਆਪਣੇ ਕਬੂਤਰ ਦੇਖ ਲਓ ਜੀ, ਆਪਾਂ ਪੰਛੀ ਰੱਖੇ ਹੋਏ ਆ ਕਬੂਤਰ। ਤੇ ਇੱਧਰ ਆਪਾਂ ਕਹਿੰਦੇ ਬਾਪੂ ਸਾਡੇ ਨੇ ਕਹਿੰਦੇ ਰੂਟਾਵੀਟਰ ਪਾ ਲਿਆ, ਦੁਬਾਰਾ ਪਨੀਰੀ ਲੱਗੇ ਆ ਬੀਜਣ। ਤੇ ਕਹਿੰਦੇ ਤੁਹਾਨੂੰ ਪਤਾ ਹੀ ਆ, ਕਹਿੰਦੇ ਝੋਨਾ ਮਰ ਗਿਆ ਸਾਰਾ ਤੇ ਹੁਣ ਪਨੀਰੀ ਦੁਬਾਰਾ ਬੀਜਣੀ ਪੈਣੀ ਆ। ਤੇ ਵੀਰੇ, ਉੱਧਰ ਆਪਣਾ ਖੜਾ ਕਹਿੰਦੇ ਸੋਨਾਲੀਕਾ ਇੱਕ, ਆਪਾਂ ਧੋਸ ਮਾਰ ਕੇ ਕਹਿੰਦੇ ਉਹ ਖੜਾਇਆ ਸੀ। ਤੇ ਕਹਿੰਦੇ ਹੁਣ ਰੱਬ ਨੇ ਕਹਿੰਦੇ ਦੁਬਾਰਾ ਫੇਰ ਕਹਿੰਦੇ ਕੰਮ ਲਾ ਤੇ ਆਪਾਂ। ਤਾਂ ਖੜਾ ਆਪਣਾ ਸੋਨਾਲੀਕਾ। ਤੇ ਹੁਣ ਚਲੋ ਚੱਲਦੇ ਆਪਾਂ ਕਹਿੰਦੇ ਕੱਦੋਂ ਕਰਨ, ਸੁਹਾਗਾ ਮਾਰ ਕੇ ਆਉਂਦੇ ਆ। ਤਾਂ ਵੀਰਿਓ, ਆਪਾਂ ਪੌਦ ਲਿਆਂਦੀ ਕਹਿੰਦੇ ਹਰਿਆਣੇ ਤੋਂ, ਬਹੁਤ ਦੂਰ ਜੀਂਦ ਜੀਂਦ ਤੋਂ, ਹਰਿਆਣੇ ਤੋਂ ਕਹਿੰਦੇ ਪੌਦ ਲੈ ਕੇ ਆਏ ਆ। ਤੇ ਆਹ ਦੇਖੋ ਵੀਰਿਓ, ਪੰਜ ਛੇ ਕਿੱਲਿਆਂ ਦੀ ਪੌਦ ਆਪਾਂ ਲਿਆ ਕੇ ਰੱਖ ਲਈ। ਤੇ ਹੁਣ ਆਪਾਂ ਚੱਲੇ ਆ ਖੇਤ ਵਾਹਣ, ਅੱਗੇ ਤੁਹਾਨੂੰ ਦਿਖਾਉਂਦੇ ਆ। ਦੁਬਾਰਾ ਕਹਿੰਦੇ ਜੀਰੀ ਲੱਗਿਆ ਲਗਾਉਣ। ਤੇ ਵੀਰਿਓ, ਆਪਣੀ ਕਹਿੰਦੇ ਛੱਬੀ ਦੀ ਜੀਰੀ ਜਿਹੜੀ ਕਹਿੰਦੇ ਮੀਂਹ ਨੇ ਖਰਾਬ ਕਰਤੀ ਤੇ ਸਾਰੀ ਮਾਰਤੀ, ਤੇ ਤਿੰਨ ਕਿੱਲੇ ਆਪਾਂ ਲਾਏ ਸੀ। ਤੇ ਹੁਣ ਦੇਖੋ ਉਹਨਾਂ ਦੀ ਵਹਾਈ ਚੱਲ ਰਹੀ ਆ। ਇਹ ਕਹਿੰਦੇ ਆਪਾਂ ਛੱਬੀ ਲਾਈ ਸੀ ਵੀਰੇ, ਉਹ ਸਾਰੀ ਕਹਿੰਦੇ ਪਾਣੀ ਨੇ ਖਤਮ ਕਰਕੇ ਰੱਖਤੀ। ਤੇ ਹੁਣ ਨਾ ਆਪਾਂ ਕਹਿੰਦੇ ਇਹਦੀ ਦੁਬਾਰਾ ਕੱਦੋ ਕਰ ਰਹੇ ਆ। ਤੇ ਉਹ ਆਪਣਾ ਸਾਹਮਣੇ ਟਰੈਕਟਰ ਚੱਲ ਰਿਹਾ ਤੇ ਦੁਬਾਰਾ ਕੱਦੋ ਚੱਲ ਰਹੀ ਆ ਵੀਰੇ। ਉਹ ਹੁਣ ਇਹਦੇ ਚ ਆਪਾਂ ਲਾਵਾਂਗੇ ਗਿਆਰਾਂ ਇੱਕੀ। ਤੇ ਕਹਿੰਦੇ ਸਾਰੀ ਆ ਖਤਮ ਹੋ ਗਈ। ਤੇ ਹੁਣ ਇਹਦੇ ਚ ਆਪਾਂ ਛੱਬੀ ਕਹਿੰਦੇ ਸਾਰੀ ਖਤਮ, ਤੇ ਹੁਣ ਆਪਾਂ ਗਿਆਰਾਂ ਇੱਕੀ ਝੋਨਾ ਲਾਵਾਂਗੇ ਇਹਦੇ ਚ। ਤੇ ਆ ਵੀਰੋ ਦੇਖੋ, ਛੱਬੀ ਦੀ ਕਹਿੰਦੇ ਵਹਾਈ ਹੋ ਗਈ। ਤੇ ਹੁਣ ਆਪਾਂ ਇਹਦੇ 'ਚ ਗਿਆਰਾਂ ਇੱਕੀ ਜੀਰੀ ਲਾਵਾਂਗੇ। ਤੇ ਇੱਧਰ ਆਪਾਂ ਸਤਾਰਾਂ ਅਠਾਰਾਂ ਲਾਈ ਸੀ, ਇਹ ਕਿੱਲਾ ਵੀ ਆਪਾਂ ਵਾਹਣਾ ਹੁਣ। ਕਹਿੰਦੇ ਰੱਬ ਨੇ ਸਾਰੀ ਖਤਮ ਕਰਤੀ ਹੁਣ, ਤੇ ਦੁਬਾਰੇ ਜੀਰੀ ਕੱਦੋਂ ਕਰਨ ਲੱਗੇ ਆ। ਤਾਂ ਵੀਰੋ, ਅੱਜ ਤੁਹਾਨੂੰ ਦਿਖਾਉਂਦੇ ਆ ਪਿੰਡ ਦੌਲਤਪੁਰ। ਤੇ ਅੱਜ ਆਪਾਂ ਹੀ ਆਪਣੇ ਚੁਬਾਰੇ ਤੇ ਚੜ੍ਹ ਕੇ ਤੇ ਪਿੰਡ ਦਿਖਾਉਂਦੇ ਆ ਤੁਹਾਨੂੰ। ਆਹ ਦੇਖ ਲਓ ਬਈ, ਆਪਣਾ ਐਡਾ ਕੁ ਪਿੰਡ ਆ, ਪਿੰਡ ਦੌਲਤਪੁਰ ਆ ਇਹ।
ਤੇ ਉਹ ਸਾਹਮਣੇ ਆਪਣਾ ਮੰਦਿਰ ਆ, ਦੇਖ ਲਓ ਵੀਰੇ। ਤੇ ਉਹ ਸਾਹਮਣੇ ਦੇਖ ਲਓ ਆਪਣੇ ਖੇਤਾਂ 'ਚ ਕਹਿੰਦੇ ਹੁਣ ਤੱਕ ਪਾਣੀ ਓ ਪਾਣੀ ਚੱਲ ਰਿਹਾ, ਤੁਹਾਨੂੰ ਦਿਖਾਇਆ ਸੀ ਮੈਂ ਪਹਿਲਾਂ ਵੀਡੀਓ 'ਚ। ਉਹ ਦੇਖੋ ਵੀਰੇ, ਉਹ ਪਾਣੀ ਪਾਣੀ ਹੁਣ ਤੱਕ ਉਤਰਿਆ ਨਹੀਂ ਪਾਣੀ। ਸਾਰੇ ਲੋਕ ਕਹਿੰਦੇ ਪਾਣੀ ਉਤਰਨ ਦਾ ਇੰਤਜ਼ਾਰ ਕਰ ਰਹੇ ਆ ਤੇ ਜਦੋਂ ਉਤਰੇਗਾ ਤੇ ਝੋਨਾ ਦੁਬਾਰਾ ਲਾਈਏ। ਤੇ ਉੱਧਰ ਵੀ ਦੇਖ ਲਓ ਵੀਰੇ ਪਾਣੀ ਪਾਣੀ। ਤੇ ਇੱਕ ਬਾਈ ਉਹ ਖੜਿਆ ਉੱਪਰ ਦੇਖ ਰਿਹਾ ਪਾਣੀ ਵੱਲ। ਤੇ ਚਾਰੇ ਪਾਸੇ ਕਹਿੰਦੇ ਪਾਣੀ ਪਾਣੀ ਹੋਇਆ ਪਿਆ, ਪਾਣੀ ਤੋਂ ਬਿਨਾਂ ਕੁਝ ਨਹੀਂ ਦਿਖ ਰਿਹਾ।
ਇੱਧਰ ਆਓ ਨਾ, ਵਲੌਗ ਬਣਾ ਵਲੌਗ।
ਆ ਵੀਰੋ ਜੀਰੀਆਂ ਦਾ ਹਾਲ ਦੇਖ ਲਓ ਇੱਧਰ। ਗਣੇਸ਼ ਸਾਡਾ ਵੱਟ ਲਾਉਂਦਾ ਹੋਇਆ ਤੇ ਜੀਰੀ ਆ ਸਾਰੀ ਮਰ ਗਈ ਤੇ ਹੁਣ ਇਹਨੂੰ ਦੁਬਾਰਾ ਲਾਵਾਂਗੇ। ਵੀਰੇ ਉਹ ਜੀਰੀ ਦਾ ਹਾਲ ਜਮੀ ਖਤਮ ਆ ਤੇ ਉਹ ਬੰਦਾ ਪਤਾ ਨਹੀਂ ਕੀ ਲੱਭਣ ਚੱਲਿਆ ਉਹਨੂੰ। ਇਹ ਸਾਰਾ ਪਾਣੀ ਆਪਣੇ ਉਤਰ ਗਿਆ ਤੇ ਹੁਣ ਜੀਰੀਆਂ ਖਤਮ ਆ ਤੇ ਦੁਬਾਰਾ ਲੱਗਣਗੀਆਂ ਹੁਣ। ਤੇ ਉਹ ਬਾਈ ਨੂੰ ਘੜਾ ਲੱਭ ਗਿਆ ਇੱਕ ਸੋਨੇ ਦਾ ਤੇ ਉਹ ਚੱਕ ਲਿਆ ਉਹਨੇ ਤੇ ਉਹ ਲੈ ਕੇ ਆ ਗਿਆ ਵਾਪਸ। ਤਾਂ ਵੀਰੋ ਇੱਧਰ ਦੇਖ ਲਓ ਪਾਣੀ ਆਪਣਾ ਹੁਣ ਉਤਰ ਗਿਆ ਤੇ ਖੇਤਾਂ 'ਚ ਪਾਣੀ ਹੋ ਗਿਆ ਇੱਕ ਬਰਾਬਰ। ਤੇ ਆਹ ਕਿੱਲੇ ਆਪਾਂ ਵੀਰੇ ਸਤਾਰਾਂ ਅਠਾਰਾਂ ਜੀਰੀ ਦੇ ਲਗਾਏ ਸੀ ਤੇ ਹੁਣ ਇਹਨਾਂ ਕਿੱਲਿਆਂ ਵਿੱਚ ਕਹਿੰਦੇ ਕੁਝ ਨਹੀਂ ਬਚਿਆ, ਖਤਮ ਆ ਇਹ ਕਿੱਲੇ। ਤੇ ਹੁਣ ਆਪਾਂ ਇਹਨਾਂ 'ਚੋਂ ਦੁਬਾਰਾ ਪਨੀਰੀ ਪੱਟ ਕੇ ਤੇ ਦੁਬਾਰਾ ਹੁਣ ਗਿਆਰਾਂ ਇੱਕੀ ਪਨੀਰੀ ਲਾਉਣੀ ਆ ਇਹਨਾਂ ਇਹਨਾਂ ਕਿੱਲਿਆਂ 'ਚ। ਤੇ ਵਹਾਈ ਵੀ ਦੁਬਾਰਾ ਹੀ ਕਰਨੀ ਪੈਣੀ ਆ, ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਤੇ ਵਹਾਈ ਦੁਬਾਰਾ ਕਰਨੀ ਪੈ ਗਈ ਇਹਨਾਂ ਕਿੱਲਿਆਂ ਦੀ। ਵੀਰੋ ਇਹ ਤਿੰਨ ਕਿੱਲੇ ਆਪਾਂ ਲਾਏ ਸੀ ਛੱਬੀ ਜੀਰੀ ਦੇ, ਛੱਬੀ ਜੀਰੀ ਦੇ ਲਾਏ ਸੀ ਤੇ ਹੁਣ ਇਹ ਕਿੱਲੇ ਦੇਖੋ ਪਾਣੀ ਨੇ ਕੀ ਹਾਲ ਕਰਤਾ, ਇਹ ਸਾਰੀ ਖਤਮ ਹੋ ਗਈ ਜੀਰੀ। ਤੇ ਇੱਧਰ ਹੱਲੇ ਵੀ ਡੁੱਬੀ ਪਈ ਆ ਵੀਰੋ ਜੀਰੀ ਤੇ ਨੋਰਮਲ ਜਿਹਾ ਪਾਣੀ ਹੋ ਗਿਆ ਤੇ ਹੁਣ ਤੱਕ ਕਹਿੰਦੇ ਪਾਣੀ 'ਚ ਡੁੱਬੀ ਹੋਈ ਆ ਇਹ ਜੀਰੀ। ਤੇ ਇੱਧਰ ਥੋੜ੍ਹੀ ਥੋੜ੍ਹੀ ਦਿਖਣ ਲੱਗੀ ਤੇ ਫਿਰ ਆ ਇਹਦਾ ਇਹ ਕਹਿੰਦੇ ਖਤਮ ਹੋ ਗਈ ਹੁਣ। ਤੇ ਹੁਣ ਇਹ ਦੁਬਾਰੇ ਵਾਹ ਬੂਹ ਕੇ ਦੁਬਾਰੇ ਬੀਜਣੀ ਪੈਣੀ ਆ, ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ ਉਹ ਵੀ। ਤੇ ਇਹ ਜੀਰੀ ਖਤਮ ਆ, ਤੁਹਾਨੂੰ ਨੇੜੇ ਤੋਂ ਥੋੜ੍ਹੀ ਦਿਖਾਵਾਂਗੇ ਆਪਾਂ। ਆਹ ਦੇਖ ਲਓ ਵੀਰੇ, ਤੇ ਰੱਬ ਨੇ ਕਹਿੰਦੇ ਦੁਬਾਰਾ ਫੇਰ ਮੌਸਮ ਖਰਾਬ ਕਰਕੇ ਤੇ ਕਹਿੰਦੇ ਦੁਬਾਰਾ ਕਹਿੰਦੇ ਮੀਂਹ ਦਾ ਮੌਸਮ ਕੀਤਾ ਹੈ, ਥੋੜ੍ਹੀ ਥੋੜ੍ਹੀ ਬੂੰਦਾਬਾਂਦੀ ਆ ਗਈ। ਤੇ ਇੱਧਰ ਦੇਖ ਲਓ ਵੀਰੇ, ਇਹ ਜੀਰੀ ਸਾਰੀ ਖਤਮ ਹੋ ਗਈ। ਤੁਹਾਨੂੰ ਥੋੜ੍ਹੇ ਨੇੜੇ ਤੋਂ ਦਿਖਾਉਂਦੇ ਹਾਂ ਬੂਟਾ ਪੱਟ ਕੇ। ਇਹ ਦੇਖੋ ਵੀਰੇ, ਇਹ ਸਾਰੀ ਜੀਰੀ ਖਤਮ ਹੋ ਗਈ। ਤੇ ਹੁਣ ਆਪਾਂ ਇਹ ਦੁਬਾਰਾ ਲਗਾਵਾਂਗੇ ਜੀਰੀ। ਕਹਿੰਦੇ ਪੰਜਾਬ 'ਚ ਤੁਹਾਨੂੰ ਪਤਾ ਹੀ ਆ ਹੜ੍ਹ ਦੇ ਬਹੁਤ, ਕਹਿੰਦੇ ਹੜ੍ਹ ਆਏ ਹੋਏ ਨੇ ਪੰਜਾਬ 'ਚ, ਜਿਹਦਾ ਕਰਕੇ ਕਹਿੰਦੇ ਸਾਰਾ ਕੁਝ ਹੀ ਖਤਮ ਹੋਇਆ ਪਿਆ। ਤੇ ਵੀਰੇ ਬਾਰਿਸ਼ ਬਹੁਤ ਆ ਗਈ ਤੇ ਹੁਣ ਆਪਾਂ ਚੱਲਦੇ ਹਾਂ ਆਪਣੀ ਮੋਟਰ 'ਤੇ ਤੇ ਕਹਿੰਦੇ ਉੱਥੇ ਜਾ ਕੇ ਥੋੜ੍ਹਾ ਆਰਾਮ ਕਰਦੇ ਹਾਂ। ਤੇ ਬਾਰਿਸ਼ ਆ ਗਈ, ਤੁਹਾਨੂੰ ਬਾਅਦ 'ਚ ਦਿਖਾਵਾਂਗੇ ਆਪਾਂ।
ਵੀਰੋ, ਇੱਥੇ ਕਿੰਨੀ ਸੋਹਣੀ ਜੀਰੀ ਸੀ ਤੇ ਵਧੀਆ ਜੀਰੀ, ਛੱਬੀ ਜੀਰੀ ਲੱਗੀ ਹੋਈ ਸੀ। ਇੰਨਾ ਵਧੀਆ ਕਹਿੰਦੇ ਜੀਰੀ ਮਤਲਬ ਪੇਡਾ ਕਰਿਆ ਹੋਈ ਸੀ, ਜਿਹੜੀ ਰੱਬ ਨੇ ਜਮੀ ਖਤਮ ਕਰਕੇ ਰੱਖਤੀ। ਤੇ ਹੁਣ ਦੁਬਾਰਾ ਖੇਤ ਤਿਆਰ ਕਰ ਰਹੇ ਹਾਂ ਤੇ ਜਿਹਦੇ ਵਿੱਚ ਦੁਬਾਰਾ ਜੀਰੀ ਲੱਗਣੀ ਆ। ਦੇਖੋ ਵੀਰੇ, ਜੀਰੀ ਦਾ ਹਾਲ ਦੇਖ ਲਓ, ਕੱਖ ਨਹੀਂ ਛੱਡਿਆ ਜੀਰੀ ਦੇ ਪੱਲੇ। ਤੇ ਵੀਰੇ ਇੱਧਰ ਸਾਰੀ ਜੀਰੀ ਖਤਮ ਕਰਕੇ ਰੱਖਤੀ, ਦੇਖ ਲਓ ਵੀਰੇ। ਤੇ ਆਪਾਂ ਵਿੱਕੀ ਨੂੰ ਪੁੱਛਦੇ ਹਾਂ ਜਾ ਕੇ, ਇਹ ਇਹਦੀ ਕਹਿੰਦੇ ਚਾਲੀ ਪੰਜਾਹ ਕਿੱਲੇ ਲਾਏ ਹੋਏ ਸੀ ਇਹਨੇ। ਇਹਨੂੰ ਆਪਾਂ ਜਾ ਕੇ ਪੁੱਛਾਂਗੇ ਕੀ ਕੀ ਬਣਦਾ ਪਿਆ। ਹਾਂਜੀ ਵੀਰ ਜੀ, ਥੋੜੀ ਮਤਲਬ ਇਹ ਜੀਰੀ ਸਾਰੀ ਰੱਬ ਨੇ ਖਤਮ ਕਰਕੇ ਰੱਖਤੀ, ਤੇ ਉਹ ਤੁਸੀਂ ਕੀ ਕਹਿਣਾ ਚਾਹੋਗੇ ਹੁਣ?
ਬਸ ਸਰਕਾਰ ਤਾਂ ਇਹ ਮੰਗ ਆ ਕਿ ਸਾਨੂੰ ਮੁਆਵਜ਼ਾ ਦੇਵੇ, ਜਿੰਨੀ ਕੁ ਮਰੀ ਏ, ਤੇ ਚਲੋ ਅੱਧ ਵੀ ਦੇ ਦੇ ਤਾਂ ਵੀ ਠੀਕ ਹੈ।
ਤੇ ਮਤਲਬ ਵੀਰੇ ਕਿੰਨੇ ਕਿੱਲੇ ਲਾਏ ਸੀ ਆਪਾਂ?
ਵੀਰ ਲਾਏ ਸੀ ਪੰਤਾਲੀ ਕਿੱਲੇ।
ਪੰਤਾਲੀ ਕਿੱਲੇ ਕੋਈ ਬਚਿਆ ਜਾਂ ਸਾਰੀ?
ਬਸ ਤਿੰਨ ਚਾਰ ਕਾ ਬਚੇ ਨੇ, ਬਾਕੀ ਸਾਰੀ ਮਰ ਗਈ।
ਅੱਛਾ, ਤੇ ਕਿ ਦੇਖ ਲਓ ਵੀਰੇ, ਉਹ ਤਿੰਨ ਚਾਰ ਕਿੱਲੇ ਬਚੇ ਆ, ਪੰਤਾਲੀ ਕਿੱਲੇ ਲਾਏ ਸੀ ਤੇ ਸਾਰੀ ਖਤਮ ਹੋ ਗਈ। ਤੇ ਵੀਰ ਕਹਿੰਦਾ ਸਰਕਾਰ ਤੋਂ ਸਾਨੂੰ ਕੁਝ ਨਾ ਕੁਝ ਵੈਸੇ ਮਿਲਣਾ ਵੀ ਚਾਹੀਦਾ। ਤੇ ਦੇਖ ਲਓ ਵੀਰੇ, ਕਿੰਨੀ ਵਧੀਆ ਜੀਰੀ ਲੱਗੀ ਸੀ ਹੋਈ ਸੀ ਇੱਥੇ, ਵਧੀਆ ਪੇਡਾ ਕੀਤਾ ਹੋਇਆ, ਜਿਹੜੀ ਹੁਣ ਖਤਮ ਹੋ ਗਈ ਸਾਰੀ। ਤੇ ਆਪਾਂ ਵੀਰ ਤੋਂ ਪੁੱਛਦੇ ਆਂ, ਕਹਿੰਦੇ ਪੌਦ ਪੂਦ ਦਾ ਹਿੱਲਾ। ਤੁਸੀਂ ਵੀਰੇ ਪੌਦ ਵੈਸੇ ਤੁਸੀਂ ਲਿੱਤੀ ਆ ਜਾਂ ਵੈਸੇ ਕਿੱਥੋਂ ਬੀਜੀ ਹੋਈ ਹੈ ਦੁਬਾਰੇ?
ਵੀਰ ਪੌਦ ਤਾਂ ਹੁਣ ਬਠਿੰਡੇ ਕੰਨੀਓ ਦੇਖੀ ਅਸੀਂ, ਤੇ ਉੱਥੇ ਗਏ ਹੋਏ ਆ ਬੰਦੇ ਲੈਣ।
ਅੱਛਾ, ਬਠਿੰ ਤੇ ਕਹਿੰਦੇ ਬਠਿੰਡੇ ਤੋਂ ਪੌਦ, ਤੇ ਪੈਸੇ ਪੂਸੇ ਮਤਲਬ ਕਿਵੇਂ ਮਿਲਦੀ ਆ?
ਪੈਸੇ ਤਾਂ ਮਰਲੇ ਦੇ ਹਿਸਾਬ ਨਾਲ ਲੈਂਦਾ ਉਹ।
ਅੱਛਾ, ਤੇ ਕਹਿੰਦੇ ਵੀਰੇ ਉਹ ਪੈਸਿਆਂ ਦੀ ਪੌਦ ਲਾਣੀ ਪੈ ਰਹੀ ਆ, ਕਹਿੰਦੇ ਦੁਬਾਰਾ ਲਵਾਈ।
ਹਾਂ,
ਤੇ ਇਹਨਾਂ 'ਚ ਕਹਿੰਦੇ ਦੋ ਦੋ ਕੱਟੇ, ਕਹਿੰਦੇ ਕਿੰਨਾ ਰੇ ਰੇਹ ਦਵਾਈਆਂ ਵੀ ਖਰਚਾ ਹੋਇਆ ਹੋਣਾ।
ਬਹੁਤ ਖਰਚਾ ਹੋ ਗਿਆ ਰੇਹ ਦਵਾਈਆਂ।
ਰੇਹ ਰੂ ਵੀ ਪਾਏ ਸੀ ਇਹਨਾਂ 'ਚ?
ਹਾਂ, ਰੇਹ ਦੇ ਤਾਂ ਬਹੁਤ ਥੈਲੇ ਪਾ ਦੇ ਗਏ, ਅੰਦਾਜ਼ਾ ਹੀ ਨਹੀਂ।
ਕਿੰਨੇ ਕਿੰਨੇ ਥੈਲੇ ਪਾ ਤੇ ਵੀਰੇ ਬਹੁਤ ਖਰਚਾ ਹੋ ਗਿਆ, ਜਿਹਦੇ ਕਰਕੇ ਕਹਿੰਦੇ ਸਾਰੀ ਜੀਰੀ ਖਤਮ ਹੋ ਗਈ। ਤੇ ਦੁਬਾਰਾ ਦੁਬਾਰਾ ਕਹਿੰਦੇ ਸਰਕਾਰ ਤੋਂ ਮੈਂ ਬਾਈ ਇਹੀ ਕਹਿੰਦਾ ਸਾਨੂੰ ਥੋੜ੍ਹਾ ਮੋਟਾ ਖਰਚਾ ਪਾਣੀ ਮਿਲ ਜਾਵੇ, ਉਸ ਤੋਂ ਇਲਾਵਾ ਸਾਨੂੰ ਠੀਕ ਆ। ਦੇਖੋ ਬਈ ਦੌਲਤਪੁਰ ਦੇ ਕਹਿੰਦੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਆ ਪਾਣੀ ਦਾ ਮਾਹੌਲ ਚੱਲ ਰਿਹਾ, ਤੇ ਜਿਹਦੇ ਕਰਕੇ ਕਹਿੰਦੇ ਝੋਨਾ ਝਾਨਾ ਸਭ ਖਤਮ ਹੋ ਗਿਆ ਤੇ ਪਾਣੀ ਆ ਗਏ। ਤੇ ਆਪਣੇ ਬੰਦੇ ਦੇਖੋ ਇੱਧਰ ਸਾਰੇ ਆਪਣੇ ਘਰਾਂ ਵਿੱਚ ਆ ਗਏ ਮੋਟਰਾਂ ਤੋਂ। ਇੱਧਰ ਦੇਖੋ ਵੀਰ ਆਪਣਾ ਰੋਟੀਆਂ ਥੱਲਦਾ ਹੋਇਆ। ਤੇ ਉਹ ਬੰਦੇ ਦੇਖੋ ਵੀਰੇ ਦੋ, ਇਹ ਕਬੂਤਰਾਂ ਦੇ ਖੁੱਡੇ ਚੋਰੀ ਕਰ ਰਿਹਾ। ਉਹ ਦੇਖੋ, ਦੇਖ ਲਓ, ਦੇਖ ਲਓ ਇਹਨਾਂ ਨੂੰ ਚੰਗੀ ਤਰ੍ਹਾਂ ਦੇਖ ਲਓ, ਇਹ ਚੋਰ ਆ ਸਿਰੇ ਦੇ ਸਾਲੇ, ਸਾਰੇ ਕਬੂਤਰ ਲੈ ਗਏ ਸਾਡੇ। ਇੱਧਰ ਆਪਣਾ ਸੋਨਾਲੀਕਾ ਕਹਿੰਦੇ ਤੋਤ ਸਮਾਰ ਕੇ ਖੜਾਏ ਸੀ ਆਪਾਂ, ਕਹਿੰਦੇ ਝੋਨਾ ਲੱਗ ਗਿਆ ਤੇ ਹੁਣ ਇਹ ਦੁਬਾਰਾ ਫੇਰ ਕੱਢਣਾ ਪੈਣਾ ਤੇ ਝੋਨਾ ਕਹਿੰਦੇ ਦੁਬਾਰਾ ਲੱਗਣਾ ਪੈਣਾ। ਤੇ ਬੰਦੇ ਆਪਣੇ ਤਿਆਰ ਆ ਸਾਰੇ। ਦੇਖੋ ਵੀਰੇ ਇੱਧਰ ਰੋਟੀ ਪੱਕਦੀ ਹੋਈ, ਜਿਹਨੇ ਖਾਣੀ ਆ ਜਾਓ।